ਸਰੀਰ ਤਾਂ ਚੱਲ ਕੇ ਆਉਂਦੇ ਦੇਖੇ ਸੀਗੇ, ਪਰ ਕੱਲਾ ਸੀਸ ਚੱਲ ਕੇ ਆਇਆ ਹੈ। ਤੇ ਪਾਤਸ਼ਾਹ ਤੁਸੀਂ ਟੁਕੜੇ ਟੁਕੜੇ ਹੋ ਕੇ ਵੀ ਆਪਣੇ ਸਿੱਖਾਂ ਦੀ ਭਾਵਨਾ ਅਧੂਰੀ ਨਹੀਂ ਜਾਣ ਦਿੰਦੇ, ਟੁਕੜਿਆਂ ਦੇ ਵਿੱਚ ਵੰਡ ਕੇ ਵੀ ਤੁਸੀਂ ਪਰਉਪਕਾਰ ਕਰੀ ਜਾ ਰਹੇ ਹੋ, ਤੁਹਾਡੇ ਵਰਗਾ ਗੁਰੂ ਕਿੱਥੋਂ ਮਿਲੇਗਾ? ਭਾਈ ਜੈਤਾ ਜੀ ਅੱਗੇ ਚੱਲੇ, ਅਨੰਦਪੁਰ ਸਾਹਿਬ ਪਹੁੰਚੇ ਤੇ ਮਾਤਾ ਨਾਨਕੀ ਤੱਕ ਹੁਕਮ ਹੋਇਆ। ਭਾਈ ਜੈਤਾ ਜੀ ਗੁਰੂ ਹਰ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਨਾਨਕੀ ਜੀ ਜਦੋਂ ਕੋਲ ਆਏ ਨਾ, ਤੇ ਗੁਰਮੁਖੋ ਮਾਤਾ ਨਾਨਕੀ ਨੇ ਆਪਣੇ ਪੁੱਤਰ ਦਾ ਸੀਸ ਜਦੋਂ ਦੇਖਿਆ ਨਾ, ਤੇ ਅੱਜ ਪਤੀ ਪਰਮੇਸ਼ਰ ਦੇ ਬਚਨ ਯਾਦ ਆਏ। ਮਾਤਾ ਨਾਨਕੀ ਜੀ ਯਾਦ ਰੱਖਣਾ, ਗੁਰੂ ਤੇਗ ਗੁਰੂ ਗੋਬਿੰਦ ਸਿੰਘ ਜੀ ਦੇ ਦਾਦੀ ਜੀ ਔਰ ਗੁਰੂ ਤੇਗ ਬਹਾਦਰ ਜੀ ਦੇ ਮਾਂ। ਉਹਨਾਂ ਨੇ ਸੀਸ ਆਪਣੇ ਇਸ ਤਰ੍ਹਾਂ ਪਕੜਿਆ ਤੇ ਆਖਿਆ, ਬੱਚੇ ਸੱਚਮੁੱਚ ਤੇਰੇ ਪਿਤਾ ਨੇ ਉਦੋਂ ਹੀ ਕਹਿ ਦਿੱਤਾ ਸੀਗਾ, ਨਾਨਕੀ ਇੱਕ ਦਿਨ ਆਏਗਾ, ਕੁਛ ਵੀ ਨਹੀਂ ਆਪਣਾ ਕੋਲ ਰੱਖੇਗਾ, ਸਾਰਾ ਕੁਛ ਹੀ ਕੁਰਬਾਨ ਕਰ ਦੇਗਾ। ਤੇ ਪੁੱਤਰਾ ਤੂੰ ਉਹ ਬਚਨ ਸੱਚ ਕੀਤਾ, ਸਾਰਾ ਕੁਛ ਹੀ ਕੁਰਬਾਨ ਕਰ ਦਿੱਤਾ। ਔਰ ਜ਼ਾਲਮਾਂ ਨੇ ਜ਼ੁਲਮ ਤਾਂ ਬੜੇ ਕਮਾਏ ਹੋਣਗੇ, ਪਰ ਲੋਕੋ ਦੇਖੋ ਮੇਰੇ ਪੁੱਤਰ ਦੇ ਚਿਹਰੇ ਤੇ ਮੁਸਕਰਾਹਟ ਅਜੇ ਵੀ ਉਦਾਂ ਦੀ ਹੈ, ਅਜੇ ਵੀ ਮੇਰਾ ਪੁੱਤਰ ਮੁਸਕਰਾ ਰਿਹਾ ਹੈ, ਅਜੇ ਵੀ ਤਾਰ ਰਿਹਾ ਹੈ, ਅਜੇ ਵੀ ਭਲਾ ਕਰ ਰਿਹਾ ਹੈ। ਸੋ ਸੀਸ ਅਨੰਦਪੁਰ ਸਾਹਿਬ ਸੰਸਕਾਰ ਕੀਤਾ ਗਿਆ, ਧੜ ਦਿੱਲੀ ਦੀ ਧਰਤੀ ਤੇ ਸੰਸਕਾਰ ਕੀਤਾ ਗਿਆ ਗੁਰੂ ਤੇਗ ਬਹਾਦਰ ਜੀ ਦੇ ਪਰਉਪਕਾਰ। ਧੰਨ ਗੁਰੂ ਤੇਗ ਬਹਾਦਰ ਜੀ। ਤਾਂ ਹੀ ਤਾਂ ਆਪਾਂ ਬਚਨ ਪੜ੍ਹਦੇ ਹਾਂ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ। ਜਿਹੜਾ ਸ਼ਬਦ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ ਨਾ, ਸਭ ਥਾਈਂ ਹੋਏ ਸਹਾਏ, ਤੇ ਮੇਰੇ ਮੈਂ ਉੱਥੇ ਜੋੜ ਰਿਹਾ ਸੀਗਾ ਕਿ ਜਿੱਥੇ ਜਿੱਥੇ ਵੀ ਗੁਰੂ ਕਾ ਸਿੱਖ ਯਾਦ ਕਰਦਾ ਹੈ ਨਾ ਗੁਰੂ ਤੇਗ ਬਹਾਦਰ ਜੀ ਨੂੰ, ਭਾਵੇਂ ਸੀਸ ਧੜ ਦੇ ਨਾਲੋਂ ਅਲੱਗ ਵੀ ਹੋ ਗਿਆ ਹੈ, ਪਰ ਗੁਰੂ ਤੇਗ ਬਹਾਦਰ ਜੀ ਉੱਥੇ ਉੱਥੇ ਪਹੁੰਚ ਕੇ ਉਹਨਾਂ ਨੂੰ ਦਰਸ਼ਨ ਦੀਦਾਰੇ ਦੇ ਕਰਕੇ ਤੇ ਆਪਣੇ ਸਿੱਖਾਂ ਦੀ ਭਾਵਨਾ ਅਧੂਰੀ ਨਹੀਂ ਜਾਣ ਦਿੰਦੇ, ਪੂਰੀ ਕਰਦੇ।